ਦੇਸ਼ ਮਲਾਵੀ ਦੀ ਇੱਕ ਹੋਰ ਸਵੇਰ। ਇੱਕ ਬਹੁਤ ਸੋਹਣਾ ਇਹ ਲੌਜ ਬਣਿਆ ਹੋਇਆ ਸੀਗਾ, ਕਟਾਇਆ ਕਾਟੇਜ, ਜਿੱਥੇ ਮੈਂ ਰਾਤ ਰਿਹਾ। ਤੇ ਰਾਤ ਵੀ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪੈਂਦੀਆਂ ਰਹੀਆਂ, ਖੜਕਾ ਦੜਕਾ ਸੁਣਦਾ ਰਿਹਾ। ਆਹ ਇੱਧਰਲੇ ਪਾਸੇ ਇੱਕ ਸੋਹਣਾ ਘਰ ਬਣਿਆ ਹੋਇਆ, ਇਹਦੇ 'ਚ ਕੁਛ ਕਮਰੇ ਬਣੇ ਹੋਏ ਨੇ ਤੇ ਕਮਰਿਆਂ ਦਾ ਭਾੜਾ ਜਿਹੜੇ ਇੱਥੋਂ ਦੇ ਲੋਕ ਆ ਉਹਨਾਂ ਲਈ ਘੱਟ, ਪਰ ਜਿਹੜੇ ਬਾਹਰੋਂ ਆਉਂਦੇ ਨੇ, ਇੰਟਰਨੈਸ਼ਨਲ ਹੁੰਦੇ ਆਪਣੇ ਵਰਗੇ, ਉਹਨਾਂ ਲਈ ਖਰਚਾ ਇੱਥੇ ਵੱਧ ਹੁੰਦਾ। ਤੇ ਇੱਕ ਵਾਰੀ ਚੰਗੀ ਤਰ੍ਹਾਂ ਆਪਾਂ ਇਹ ਜਗ੍ਹਾ ਨੂੰ ਦੇਖੀਏ, ਪਹਾੜਾਂ 'ਚ ਘਿਰੀ ਹੋਈ ਇਹ ਥਾਂ ਬਣੀ ਹੋਈ ਆ। ਇਹ ਘਰ ਬਣਿਆ ਹੋਇਆ, ਕੁਛ ਕਮਰੇ ਬਣੇ ਹੋਏ ਨੇ। ਜਿਹੜੇ ਮਹਿਮਾਨ ਹੁੰਦੇ ਆ ਉਹਨਾਂ ਲਈ ਇੱਧਰ, ਤੇ ਜਿਹੜੇ ਇੱਥੋਂ ਦਾ ਸਟਾਫ ਆ ਉਹ ਉਧਰਲੇ ਪਾਸੇ ਰਹਿੰਦੇ ਨੇ। ਜਗ੍ਹਾ ਬਹੁਤ ਸੋਹਣੀਆਂ ਬਣੀਆਂ ਹੁੰਦੀਆਂ। ਕੱਲ੍ਹ ਇਹ ਜਗ੍ਹਾ ਮੈਨੂੰ ਔਖੀ ਲੱਭੀ ਸੀ, ਮੈਂ ਕੇਰਾਂ ਆਸ ਛੱਡਤੀ ਸੀਗੀ ਵੀ ਕਿਤੇ ਟਿਕਾਣਾ ਨਹੀਂ ਮਿਲਣਾ, ਪਰ ਟਿਕਾਣਾ ਇੱਥੇ ਮਿਲਿਆ ਸੀ। ਹੁਣ ਆਪਾਂ ਅਗਲੇ ਸਫ਼ਰ ਤੇ ਨਿਕਲਣ ਲਈ ਤਿਆਰ ਹਾਂ। ਚੱਲ ਵੀ ਰੋਏ। Good morning.
Morning, how are you?
I am fine. So, what is bill? 50,000.
Only.
Only?
Yes.
50,000 is not only. Count this, please. Maybe this is 50,000. Check it.
45.
45? 35,000 ਰਹਿਣ ਦਾ, ਰੈਸਟੋਰੈਂਟ ਦਾ 5000, ਪਾਣੀ, ਬ੍ਰੇਕਫਾਸਟ, ਲਾਂਡਰੀ, ਕੱਪੜੇ ਧੋਣ ਦਾ ਸਿਰਫ 3000 ਲਿਆ, ਕੋਈ ਬਾਹਲਾ ਨਹੀਂ। Is it 45?
Yes.
Okay. Take this 5,000 more and this is 50,000.
Thank you so much.
Thanks a lot. Thank you. ਆਹ ਜਿਹੜਾ ਬੂਟਾ ਲੱਗਾ ਹੋਇਆ, ਇਹ ਅਮਰੂਦਾਂ ਦਾ ਬੂਟਾ ਨੇ, ਅਮਰੂਦਾਂ ਦਾ ਬੂਟਾ। ਤੇ ਅਮਰੂਦ ਮੈਂ ਇਹਨਾਂ ਦੇਸ਼ਾਂ 'ਚ ਪਹਿਲੀ ਵਾਰੀ ਦੇਖੇ ਆ। This is ready to eat. ਇਹ ਕਾਹਨੂੰ ਤੋੜਨਾ, ਚੱਲ ਕਾਹਨੂੰ, ਅਗਲਿਆਂ ਦੀ ਆਪਦੀ ਅੱਖ ਹੁੰਦੀ ਹੈ। ਤੇ ਇੱਧਰਲੇ ਪਾਸੇ ਕੁਛ ਮੇਰੇ ਕੱਪੜੇ ਸੁੱਕਣੇ ਪਾਏ ਹੋਏ ਆ, ਬਾਕੀ ਸੁੱਕ ਗਏ ਸੀ, ਉਹ ਮੈਂ ਲਾਹ ਕੇ ਲੈ ਗਿਆ ਸੀ ਇੱਥੋਂ। ਸੋਹਣੀ ਜਗ੍ਹਾ ਇਹ। ਸਾਈਕਲ ਤੇ ਸਮਾਨ ਬੰਨ੍ਹ ਕੇ ਹੁਣ ਆਪਾਂ ਅਗਲੇ ਸਫ਼ਰ ਤੇ ਜਾਣ ਲਈ ਤਿਆਰ ਹਾਂ। ਆਹਾ ਲਾਲ ਰਾਹ ਆਪਣਾ ਇੰਤਜ਼ਾਰ ਕਰਦੇ ਆ। 2 ਕੁ ਕਿਲੋਮੀਟਰ ਕੱਚੇ ਰਾਹ ਤੇ ਜਾਵਾਂਗੇ ਤੇ ਉਦੋਂ ਬਾਅਦ ਪੱਕੀ ਸੜਕ ਤੇ ਚੜ੍ਹ ਜਾਵਾਂਗੇ। ਇੱਕ ਵਾਰੀ ਆਪਾਂ ਇਹਨਾਂ ਪੰਛੀਆਂ ਦੀ ਆਵਾਜ਼ ਸੁਣਦੇ ਹਾਂ। ਕਿਆ ਬਾਤ ਹੈ ਯਾਰ, ਕਮਾਲ ਆ ਅਫਰੀਕਾ। ਲਾਈਟ ਦੀ ਇਹਨਾਂ ਦੇਸ਼ਾਂ 'ਚ ਸਮੱਸਿਆ ਰਹਿੰਦੀ ਆ, ਜਿਹੜੇ ਸ਼ਹਿਰਾਂ ਤੋਂ ਦੂਰ ਦੁਰਾਡੇ ਦੇ ਇਲਾਕੇ ਹੁੰਦੇ ਆ ਨਾ, ਲਾਈਟ ਉੱਥੇ ਵੱਧ ਘੱਟ ਹੀ ਆਉਂਦੀ ਆ। ਤੇ ਉਹਦਾ ਫਿਰ ਇਹ ਕਰ ਲੈਂਦੇ ਹੁੰਦੇ ਆ, ਜਿਵੇਂ ਤੱਤਾ ਪਾਣੀ ਕਰਕੇ ਦਿੱਤਾ ਸੀ ਇਹਨਾਂ ਨੇ ਅੱਡ, ਕਿਉਂਕਿ ਜਗ੍ਹਾ ਥੋੜ੍ਹੀ ਜਿਹੀ ਠੰਡੀ ਆ ਇਹ। ਸਮੁੰਦਰ ਤਲ ਤੋਂ ਆਪਾਂ 1300 ਮੀਟਰ ਉੱਚੇ ਆ। Hello brother. ਮੱਕੀ ਨੂੰ ਗੁੱਡ ਪਾਈ ਜਾਂਦੇ ਨੇ ਤੇ ਕਸੀਏ ਚੱਕ ਕੇ ਸਵੇਰੇ ਖੇਤਾਂ 'ਚ ਆ ਜਾਂਦੇ ਆ। ਮਿਹਨਤ ਵਾਲਾ ਕੰਮ ਆ ਬੰਦਿਆਂ ਦਾ।
ਆਹ ਲੋਕਾਂ ਦੇ ਘਰਾਂ ਦੀ ਬਣਤਰ ਆ। ਇਧਰਲੇ ਪਾਸੇ ਮੈਂ ਜਿੰਨੇ ਵੀ ਘਰ ਦੇਖੇ, ਘਰ ਇਹ ਪੱਕੇ ਨੇ। ਹਾਂ ਹਾਂ, ਸਹੀ ਹੈ ਗੱਲ ਤੇਰੀ। ਕੁੱਕੜਾਂ ਦੀਆਂ ਬਾਂਗਾਂ, ਵੱਟਾਂ ਤੇ ਬੀਜੀ ਮੱਕੀ, ਦਰਖਤਾਂ ਤੇ ਬੋਲਦੇ ਪੰਛੀ ਤੇ ਰਾਹਾਂ ਤੇ ਡਿੱਗੇ ਲਾਲ ਫੁੱਲ, ਆਲਾ ਦੁਆਲਾ ਇੱਥੇ ਇੰਨਾ ਸੋਹਣਾ ਬਣ ਜਾਂਦਾ। ਵਿਰਲਾ ਟਾਵਾਂ ਕੋਈ ਦਿਸਦਾ ਇੱਥੇ, ਪਤਾ ਨਹੀਂ ਕੰਮਾਂ ਕੁੰਮਾਂ ਤੇ ਚਲ ਗਏ ਹੋਣਗੇ, ਖੇਤਾਂ ਨੂੰ ਗਏ ਹੋਣਗੇ ਅਸਲ 'ਚ। ਜਿਹੋ ਜਿਹੀ ਮਿੱਟੀ ਹੈ ਤੇ ਉਹੋ ਜਿਹੀਆਂ ਲਾਲ ਲਾਲ ਇੱਟਾਂ ਨੇ ਇੱਥੋਂ ਦੀਆਂ। ਕਿੱਡਾ ਸੋਹਣਾ ਯਾਰ ਆਲਾ ਦੁਆਲਾ। This is beautiful country, Malawi. ਤੁਰਨ ਤੋਂ ਬਾਅਦ ਮੇਰਾ ਅਗਲਾ ਕੰਮ ਹੁੰਦਾ ਪਾਣੀ ਖਰੀਦਣਾ, ਕਿਉਂਕਿ ਪਾਣੀ ਦੀ ਸਮੱਸਿਆ ਕਿਤੇ ਨਾ ਕਿਤੇ ਆ ਜਾਂਦੀ ਹੈ। ਤੇ ਇੱਕ ਆਹ ਖਰੀਦੇ ਨੇ ਰਾਹ 'ਚ ਜਿਹੜੇ ਮਿੱਤਰ ਬੇਲੀ ਮਿਲਦੇ ਆ ਉਹਨਾਂ ਵਾਸਤੇ। ਇਹ ਮੈਂ ਥੋੜ੍ਹੇ ਜਿਹੇ ਬਿਹਤਰ ਕੁਆਲਿਟੀ ਦੇ ਖਰੀਦਦਾ ਹੁੰਦਾ। Give me this. ਹੱਥ ਹੀ ਨਹੀਂ ਪੈਂਦਾ ਕਿਸੇ ਲੋਟ। Thank you, brother. Thank you. Thank you. ਤੇ ਹੁਣ ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ 21 ਫਰਵਰੀ ਤੇ ਸਾਲ 2025। ਆਪਾਂ ਅਫਰੀਕਾ ਮਹਾਂਦੀਪ ਦੇ ਦੇਸ਼ ਮਲਾਵੀ ਦੇ ਵਿੱਚ ਸਫ਼ਰ ਕਰੀ ਜਾਂਦੇ ਤੇ ਮਲਾਵੀ ਦੇ ਸ਼ਹਿਰ ਮਜ਼ੂਜ਼ੂ ਵੱਲ ਨੂੰ ਜਾਣਾ। ਅੱਜ 104 ਕਿਲੋਮੀਟਰ ਸਾਈਕਲਿੰਗ ਕਰਦੇ ਕਰਦੇ ਇਹਨਾਂ ਪਹਾੜਾਂ ਤੇ ਆਪਾਂ ਸ਼ਾਮ ਤੱਕ ਮਜ਼ੂਜ਼ੂ ਪਹੁੰਚਾਂਗੇ। ਸੋ ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ। ਅੱਜ ਦੀ ਵੀਡੀਓ ਨਾਲ ਜੁੜੇ ਰਹੋ ਆਪਣੇ ਸਫ਼ਰ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ। ਤੇ ਮੈਂ ਕਮੈਂਟ ਪੜ੍ਹਦਾ ਹੁੰਦਾ ਤੇ ਇਸ ਗੱਲ ਦੀ ਖੁਸ਼ੀ ਹੈ ਕਿ ਆਪਣੀ ਵੀਡੀਓ ਹੇਠ ਜਿੰਨੇ ਵੀ ਕਮੈਂਟ ਹੁੰਦੇ ਨੇ, ਉਹਨਾਂ 'ਚੋਂ ਬਹੁਤੇ ਕਮੈਂਟ ਪੰਜਾਬੀ 'ਚ ਹੁੰਦੇ ਆ। ਤੇ ਅੱਜ ਕੱਲ੍ਹ ਹਰੇਕ ਫੋਨ ਪੰਜਾਬੀ ਨੂੰ ਜਾਂ ਕਿਸੇ ਵੀ ਬੋਲੀ ਨੂੰ ਸਪੋਰਟ ਕਰਦੇ ਆ। ਤੁਸੀਂ ਪੰਜਾਬੀ ਦੇ ਕੀਪੈਡ ਭਰ ਕੇ ਪੰਜਾਬੀ 'ਚ ਕਮੈਂਟ ਕਰੋ ਤਾਂ ਮੈਨੂੰ ਖੁਸ਼ੀ ਹੋਊਗੀ। ਉਹ ਪੜ੍ਹਨੇ ਵੀ ਸੌਖੇ ਰਹਿੰਦੇ ਨੇ। ਜੇ ਜਾਂ ਅੰਗਰੇਜ਼ੀ 'ਚ ਕੀਤਾ ਹੋਵੇ ਤਾਂ ਉਹ ਵੀ ਪੜ੍ਹ ਲਈਦਾ, ਪਰ ਜਿਹੜਾ ਲਿਖਿਆ ਲਿਪੀ ਅੰਗਰੇਜ਼ੀ ਹੁੰਦੀ ਹੈ ਤੇ ਕਮੈਂਟ ਪੰਜਾਬੀ ਵਾਲਾ ਹੁੰਦਾ ਨਾ, ਉਹ ਪੜ੍ਹਨ ਤੇ ਟਾਈਮ ਲੱਗ ਜਾਂਦਾ। ਸੋ ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ, ਅੱਜ ਦੇ ਇਹਨਾਂ ਸ਼ਾਨਦਾਰ ਰਾਹਾਂ ਤੇ। ਮਲਾਵੀ ਵੀ ਹੋਰ ਦੇਸ਼ਾਂ ਵਾਂਗੂ ਉੱਚਾ ਨੀਵਾਂ ਸਾਰਾ ਪਹਾੜੀ ਦੇਸ਼ ਹੈ ਇਹ, ਤੇ ਸਾਰੇ ਪਾਸੇ ਪਹਾੜ ਹੀ ਪਹਾੜ ਦਿਖਦੇ ਆ, ਤੇ ਇਹਨਾਂ ਪਹਾੜਾਂ ਤੇ ਅੱਜ ਆਪਣਾ ਸੋਹਣਾ ਸਫ਼ਰ ਰਹੂਗਾ। ਸਫ਼ਰ ਅੱਜ ਵੀ ਬੱਦਲਵਾਈ ਵਾਲਾ ਤੇ ਦਹਿਮ ਲੱਗਾ ਹੋਇਆ। 21 ਕਿਲੋਮੀਟਰ ਸਿੱਧਾ ਜਾਣਾ ਆਪਾਂ ਇਸ ਰਾਹ ਤੇ, ਤੇ 21 ਕਿਲੋਮੀਟਰ ਬਾਅਦ ਖੱਬੇ ਹੱਥ ਮੁੜ ਕੇ M1 ਤੇ ਚੜ੍ਹ ਜਾਂਗੇ। ਤੇ M1, ਓਏ ਇੱਕ ਲੈ ਓਏ। ਹਾਂ, ਪਤਾ ਲੱਗ ਗਿਆ ਨਾ। M1 Malawi ਦੀ ਮੇਨ ਰੋਡ ਆ। ਚਲੋ ਭੱਜੋ ਹੁਣ। ਉਹ ਘਰੋਂ ਬਾਜਾਂ ਮਾਰੀ ਜਾਂਦੇ ਸੀ ਨਿਆਣੇ, ਇਹ ਝਾਕ ਹੁੰਦੀ ਇਹਨਾਂ ਨੂੰ, ਜਿਹੜਾ ਬੰਦਾ ਬਾਹਰੋਂ ਆਉਣਾ ਤੇ ਕੁਛ ਨਾ ਕੁਛ ਦਊਗਾ।
ਪਹਿਲੀ ਝੁੱਟੀ 'ਚ 20 ਕਿਲੋਮੀਟਰ ਪੈਡਲ ਮਾਰ ਕੇ ਆਪਾਂ ਇੱਕ ਪਿੰਡ 'ਚ ਪਹੁੰਚ ਗਏ। ਹੋਰ ਪਿੰਡ ਆ ਇਹ ਚਿਸਕੋਵੋਕੋ, ਤੇ ਇੱਥੋਂ ਮੇਨ ਰੋਡ ਦੇ ਉੱਤੇ ਚੜ੍ਹ ਜਾਂਗੇ M1 ਦੇ ਉੱਤੇ। ਤੇ ਆਹ ਪਹਾੜ ਜਿਹੜੇ ਸਾਹਮਣੇ ਦਿਸਦੇ ਆ, ਇਹਨਾਂ ਪਹਾੜਾਂ ਦੇ ਪਿਛਲੇ ਪਾਸੇ ਝੀਲ ਆ ਇੱਥੋਂ ਦੀ, ਝੀਲ ਮਲਾਵੀ। ਤੇ ਇੱਥੇ ਪਹੁੰਚ ਕੇ ਆਪਾਂ ਨੂੰ ਕੀ ਦਿਸਦਾ? ਇੱਥੇ ਪਹੁੰਚ ਕੇ ਇੱਕ ਵੱਡਾ ਦਰਿਆ ਦਿਸਦਾ ਹੈ, ਠਾਠਾਂ ਮਾਰਦਾ ਪੂਰਾ। ਐਡਾ ਵੱਡਾ ਦਰਿਆ ਆਪਾਂ ਵੇਖਿਆ ਪਿੱਛੇ, ਪਤਾ ਨਹੀਂ ਕਿਹੜੇ ਦੇਸ਼ 'ਚ ਦੇਖਿਆ ਸੀਗਾ ਇੱਕ ਥਾਂ ਤੇ। ਤੇ ਇਹ ਜਾ ਕੇ ਡਿੱਗਦਾ ਮਲਾਵੀ ਝੀਲ 'ਚ। ਜਿਹੜੇ ਮੀਂਹ ਪਈ ਜਾਂਦੇ ਨੇ, ਮੀਂਹਾਂ ਦਾ ਪਾਣੀ ਇਕੱਠਾ ਹੋ ਕੇ ਸਾਰਾ ਇੱਧਰ ਨੂੰ ਵਹਿੰਦਾ ਇਹ। ਤੇ ਕੋਈ ਹਾਈਡਰੋ ਪ੍ਰੋਜੈਕਟ ਜਾਂ ਇਹੋ ਜਿਹਾ ਕੁਛ ਮੈਂ ਲੱਗਿਆ ਦੇਖਿਆ ਨਹੀਂ ਬਹੁਤਾ ਹਜੇ ਇੱਧਰਲੇ ਪਾਸੇ ਮਲਾਵੀ ਦੇ ਵਿੱਚ। ਹੋ ਸਕਦਾ ਤਾਂ ਹੀ ਬਿਜਲੀ ਦੀ ਕਮੀ ਕੁਮੀ ਕਰੀ ਬੈਠੇ ਆ ਇਹ। ਹੁਣ ਆਹ ਪਹਾੜ ਦੀ ਬੁੱਕਲ 'ਚ ਇੱਧਰ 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 ਐ ਆਪਾਂ ਸਫ਼ਰ ਕਰਦੇ ਜਾਵਾਂਗੇ। ਸਮਾਂ 9:30 ਹੋਇਆ, ਭੁੱਖ ਲੱਗੀ ਹੋਈ ਆ ਯਾਰ। ਕੁਛ ਦੇਖਦੇ ਆ ਜੇ ਕਿਤੋਂ ਇੱਥੋਂ ਮਿਲ ਗਿਆ ਸ਼ਹਿਰ ਦੇ ਵਿੱਚੋਂ ਕੁਛ ਖਾਣ ਪੀਣ ਨੂੰ। ਚਿਸਕੋਵੋਕੋ ਇਹੋ ਜਿਹਾ ਨਾਂ ਹੈ ਜਗ੍ਹਾ ਦਾ। ਆਹ ਰੋਡ ਆ ਗਈ M1। ਹੁਣ ਆਪਾਂ M1 ਤੇ ਚੜ੍ਹ ਜਾਣਾ। M1 highway ਐਡਾ ਕੁ ਚੌੜਾ ਹੀ ਆ, ਲਿੰਕ ਰੋਡ ਵਰਗਾ ਹੀ ਆ। Hello brother.
Good.
How are you?
Good. ਠੀਕ ਬਾ, ਠੀਕ ਬਾ.
This is a college?
Yeah. So technical college.
College without boundary.
College without what?
Boundary, no boundary wall of this college.
Boarding here, only hostels inside, learning area and dining.
Oh, this is a hostel.
This is a village.
So there is a food for students only.
Yeah?
Food for students.
Tea, tea, tea. You understand tea? Tea or
I know tea. Can they give me Can they give me tea?
Same, You need tea?
Yeah, I need tea.
Let's go take.
Or there is any restaurant on the way?
What, a restaurant?
Yeah.
Restaurant, of course, but you can just go and take tea. You can just drink with me, bro.
Just drink with you?
Yeah.
I think there are some people, they eating something there.
Yeah, but here said
Yeah, they were eating donuts.
Okay, no problem.
Yeah, and
then I go. I will take.
Good. What's your name, bro?
My name Paul.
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 Where do you came from?
I'm from India.
You Hindu your language understand?
Which language?
Hindu language, like ਕਾ ਹਾਲ ਬਾ.
What? What? What?
ਕਾ ਹਾਲ ਬਾ. ਠੀਕ ਬਾ.
ਕੀ ਹਾਲ ਵਾ?
Yeah.
Ah, ਠੀਕ ਆ. Yeah.
Yeah, ਠੀਕ ਆ.
You know, you watch Bollywood movies?
No, me, Hollywood movies, but I was working with Indians elsewhere.
Where you met with Indians?
Rai Ply, Rai Ply.
Rai Ply.
Yeah.
Oh, Rai Ply.
Yeah.
Rai Ply. He's a Punjabi guy.
Yeah.
The owner of that company.
Singh.
Singh.
Rai Singh.
Singh. I am also Singh.
You Singh?
Singh.
Oh, good.
Pal Singh.
Yeah.
Paul Singh.
Yeah, I know Ply. Okay, Rai Ply.
Yeah.
There are a lot of business in Kenya also.
Yeah, Kenya also and Uganda.
Nile Ply, Their sugar mills.
Yeah, sugar plant.
Sugar plant.
So we are planting a steam boiler, lifeline side.
Steam boiler, okay.
Yeah, me, general fitter, engineer. Mechanical engineer, me.
Good, good, good. Nice to meet you, bro.
Yeah, good, good, great, bro.
good, Yaar.
Same, I understand.
This bread.
This is made from?
Wheat flour.
Wheat flour.
Yeah.
Wheat flour.
Yeah, wheat flour, understand? You understand?
Not understand. Tell me again.
Same, same flour.
Oh, same, same.
Yeah, same, same flour for producing Bread.
flour.
Yeah.
Okay, understand. ਆਟੇ ਤੋਂ।
Take one.
Give me. Thank you, brother.
42.
What is the name of this in your language?
Mandazi.
Mandazi.
Yes, yes.
Okay. Thank you for mandazi. How much for this?
200.
200.
Yeah.
Okay.
Malawi kwacha.
I need to pay?
Rupees. I'm going to pay.
Oh, thank you.
You want to pay?
You pay for me?
Yeah, I'm going to pay for you.
Okay, thank you.
Great.
Thank you.
It's possible.
You can tell something.
Yeah, good. Here is Malawi. Malawi, in the northern region, we speak Tumbuka. Here in Malawi, we speak Tumbuka. And when we say Mauka uli, same, same, good morning. When you say Mwatandala, same, same, good afternoon. You understand?
Good.
Yeah. Muli makora, how are you?
Now I may speak my own language.
Yeah.
Okay?
Yeah.
Listen me. ਰਾਹ ਜਾਂਦੇ ਜਾਂਦੇ ਆਪਾਂ ਨੂੰ ਇਹ ਵੀਰ ਹੋਣੀਂ ਮਿਲੇ ਆ ਤੇ ਇਹ ਜਿਹੜੀ ਕੰਪਨੀ 'ਚ ਕੰਮ ਕਰਦੇ ਉਹ ਆਪਣੇ ਪੰਜਾਬੀਆਂ ਦੀ ਆ, ਤਾਂ ਕਰਕੇ ਬਹੁਤ ਸਾਰੇ ਪੰਜਾਬੀਆਂ ਨੂੰ ਜਾਣਦੇ ਆ। ਕਹਿੰਦੇ ਕਿ ਜਿਵੇਂ ਤੁਸੀਂ ਸਿਰ ਤੇ ਕੱਪੜਾ ਬੰਨ੍ਹਿਆ ਹੋਇਆ, ਇਹੋ ਜਿਹੇ ਸਾਡੇ ਕੋਲੇ ਪੰਜਾਬੀ ਸਾਨੂੰ ਮਿਲਦੇ ਰਹਿੰਦੇ ਆ। ਕੁਛ ਉਹਨਾਂ ਨੇ ਨਾਂ ਲਏ ਇਹਨਾਂ ਨੇ ਤੇ ਇਹ ਮਾਹੌਲ ਹੈ ਇਹਨਾਂ ਦਾ। ਆਹ ਇੱਕ ਸ਼ਾਇਦ ਸਕੂਲ ਹੈ ਇੱਧਰਲੇ ਪਾਸੇ, ਪਰਲੇ ਪਾਸੇ ਕਾਲਜ ਸੀ। ਇੱਥੇ ਬਹਿ ਕੇ ਅਸੀਂ, ਮੈਂ ਕੱਪ ਆਪਦਾ ਰੱਖਦਾ ਉਹਨਾਂ ਨਾਲ ਚਾਹ ਚੂ ਪੀਤੀ ਹੈ ਤੇ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ।
Yes, fun.
Bread ਸੀਗੇ, ਬ੍ਰੈਡ ਕੱਢੇ ਤੇ ਅਸੀਂ ਵੰਡ ਕੇ ਖਾਧੇ ਸਾਰਿਆਂ ਨੇ।
Wow.
Yeah, great, thank you, brother. Thank you for your time.
Yeah, thank you for your
Thank you too for your time, bro.
Lots of love and respect.
Yes, yes.
Yeah, love Love and respect.
Thank you for your arriving, bro.
Yeah.
So this is my motive.
Yeah.
Meet new people every day, new culture, new food, everything is new for me.
All right, all right.
Everything is new for you.
Everything is, you are new.
New.
You met me 10 minutes before. Now we become friends.
Yeah, good. Good
That's it.
You take mandazi, that is new for you.
Take mandazi, new food for you.
Mandazi is new for me.
Yeah, new. Good, good. Yeah, great.
And that is new for you, yeah, my friend.
Paul Singh. Paul Singh. This is another love for you.
Yeah, great, bro.
Come here, brother.
Thank you, bro.
Thank you.
To her.
Good, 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 good.
Okay. Nice to meet you all. Thanks a lot.
Nice to meet you too.
Good.
ਅੱਜ ਦਾ ਆਪਣਾ ਸਫ਼ਰ ਆਹ ਰਾਹ ਤੇ ਇਹਨਾਂ ਟਰੱਕਾਂ ਨਾਲ ਹੋਊਗਾ। ਕਾਰਾਂ ਕੂਰਾਂ ਦਾ ਘੱਟ ਨੇ, ਬਸ ਟਰੱਕਾਂ ਦਾ ਆਉਣ ਜਾਣ ਹੈ। ਇਸ ਰਾਹ ਤੋਂ ਟਰੱਕ ਤੰਜ਼ਾਨੀਆ ਵੱਲ ਨੂੰ ਜਾਂਦੇ ਆ। ਇੰਨੀ ਕੁ ਰੌਣਕ ਮਿਲਣੀ ਮਿਲਣੀ ਅੱਜ ਇੱਥੇ। ਸੜਕ ਨੂੰ ਨਵਾਂ ਬਣਾਈ ਜਾਂਦੇ ਆ, ਸੜਕ ਵੱਡੀ ਕਰੀ ਜਾਂਦੇ ਨੇ। ਚਲੋ, ਉਹ ਤਾਂ ਸੜਕ ਵੱਡੀ ਕਰੀ ਜਾਂਦੇ ਆ, ਪਰ ਆਪਾਂ ਨੂੰ ਆਹ ਉਖਲੀਆਂ 'ਚ ਸਫ਼ਰ ਕਰਨਾ ਪੈ ਰਿਹਾ ਓਨਾ ਚਿਰ। ਹੋ ਸਕਦਾ ਗਾਂਹ ਜਾ ਕੇ ਕਿਤੇ ਇਹ ਰੋਡ ਦਾ ਆਪਾਂ ਨੂੰ ਲਾਹਾ ਮਿਲ ਜੇ। ਜੰਗੀ ਪੱਧਰ ਤੇ ਚੱਲ ਰਿਹਾ ਕੰਮ ਪੂਰਾ ਇਹ। ਹੈਲੋ। ਗੁੱਡ। ਅੱਗੇ ਜਾ ਕੇ ਲਾਹਾ ਮਿਲੇ ਨਾ ਮਿਲੇ, ਪਰ ਆਪਾਂ ਇੱਥੋਂ ਤੇ ਲਾਹਾ ਤੱਕਣਾ ਸ਼ੁਰੂ ਕਰਤਾ ਇਹਦਾ। ਪੱਥਰ ਪੁੱਥਰ ਰੱਖ ਕੇ ਨਾ ਇਹਨਾਂ ਨੇ ਓਟੇ ਲਾਏ ਹੋਏ ਆ ਵੀ ਸਾਧਨ ਇੱਧਰ ਦੀ ਕੋਈ ਲੰਘੇ ਨਾ, ਪਰ ਸਾਈਕਲ ਜੋਗਾ ਰਾਹ ਤਾਂ ਹੁੰਦਾ। ਇੰਨਾ ਕੁ ਤਾਂ ਆਪਾਂ ਇੱਥੋਂ ਟੱਪ ਸਕਦੇ ਆਂ, ਪੈਡਲ ਅੱਧ ਵਿਚਾਲੇ ਜਿਹੇ ਕਰਕੇ। ਇੱਥੋਂ ਦੇ ਮੋਟਰਸਾਈਕਲਾਂ ਜਾਂ ਸਾਈਕਲਾਂ ਵਾਲਿਆਂ ਨੇ ਇਹਨਾਂ ਸਾਰਿਆਂ ਚੋਂ ਦੋ ਦੋ ਤਿੰਨ ਤਿੰਨ ਡਲੇ ਚੱਕੇ ਹੋਏ ਆ, ਤਾਂ ਕਰਕੇ ਆਪਾਂ ਨੂੰ ਲੰਘਣ ਦੀ ਸਖਿਆਈ ਬਣ ਗਈ, ਨਹੀਂ ਉੱਤੇ ਰੇਤਾ ਬਹੁਤ ਫੱਕਣਾ ਸੀ ਕੱਚੇ ਰਾਹ ਦੇ ਨਾਲ ਨਾਲ। ਰਾਹ ਅੱਜ ਇਹੋ ਜਿਹਾ ਮਿਲਿਆ, ਸੜਕ ਜਿਹੜੀ ਸੋਹਣੀ ਸੀ, 2 ਕੁ ਕਿਲੋਮੀਟਰ ਮੈਂ ਉਸ ਰਾਹ ਤੇ ਆਇਆ, ਉਦੋਂ ਅੱਗੇ ਇਹੋ ਜਿਹਾ ਕੁਛ ਚੱਲ ਪਿਆ। ਅੱਜ ਚੰਗੀ ਤਰ੍ਹਾਂ ਇਹ ਮਿੱਟੀ ਘੱਟਾ ਆਪਾਂ ਨੂੰ ਲਾਉਣਗੇ ਵਧੀਆ। ਤੇ ਕਿੰਨਾ ਆ ਗਿਆ ਮੈਂ? 30 ਕਿਲੋਮੀਟਰ ਆਇਆ ਹਜੇ ਮੈਂ, 74 ਕਿਲੋਮੀਟਰ ਬਾਕੀ ਆ। ਹੈਲੋ। ਫਾਈਨਲੀ। ਸੜਕ ਤੰਗ ਹੀ ਚੰਗੀ ਆ, ਪਰ ਹੈਗੀ ਤਾਂ ਹੈਗੀ ਆ ਨਾ। ਪਿੱਛੇ ਦਾ ਬਹੁਤ ਬੱਖਲ ਬਣਾ ਕੇ ਆਇਆ ਹੁਣ ਮੈਂ। अपने आने की खुशी में नई नई सड़कें बन रही हैं। ਕਦੇ ਮੈਂ ਕਿਹੜੇ ਰਾਹ ਤੇ ਹੋ ਜਾਣਾ, ਕਦੇ ਕਿਹੜੇ ਤੇ। ਖੇਡ ਖੜਾਈਆ ਚੱਲੀ ਜਾਂਦਾ ਮੇਰਾ ਅੱਜ ਇਹਨਾਂ ਨਾਲ, ਤਾਂ ਕਰਕੇ ਪੰਧ ਓਨਾ ਤੇਜ਼ੀ ਨਾਲ ਨਿਬੜ ਨਹੀਂ ਰਿਹਾ। ਅੱਜ ਸਵੇਰੇ ਆਪਾਂ ਅਮਰੂਦ ਦੇਖਦੇ ਫਿਰਦੇ ਸੀ ਤੇ ਅਮਰੂਦ ਖਰੀਦਣ ਦਾ ਸਬੱਬ ਹੀ ਬਣ ਗਿਆ ਅੱਜ। ਠੀਕ ਹੈ। Thank you. I give her 100. ਦੁਪਹਿਰ 12 ਵਜੇ ਦਾ ਸਮਾਂ ਹੋਇਆ, ਮੈਨੂੰ ਭੁੱਖ ਬਹੁਤ ਚੜ੍ਹ ਕੇ ਲੱਗੀ ਹੋਈ ਸੀ ਤੇ ਕੁਦਰਤੀ ਆਹ ਚੀਜ਼ ਵੀ ਮਿਲ ਗਈ ਆਪਾਂ ਨੂੰ। ਇਹਨਾਂ ਨੇ ਮੈਨੂੰ ਅਮਰੂਦ ਦਿੱਤੇ, ਮੈਂ ਪੈਸੇ ਦਿੱਤੇ ਇਹਨਾਂ ਨੂੰ, ਮੈਂ ਆਹ ਫੜਾਏ, ਇਹ ਖੁਸ਼ ਹੋਏ ਜਵਾਕ। ਇਹਨਾਂ ਨੇ ਦੋ ਹੋਰ ਅਮਰੂਦ ਦਿੱਤੇ ਮੈਨੂੰ, ਉਹਦੇ ਵੱਟੇ ਮੈਂ ਫਿਰ ਪੈਸੇ ਦਿੱਤੇ ਇਹਨਾਂ ਨੂੰ। ਲੈ ਪੁੱਤ, ਇਹਨਾਂ ਨੂੰ ਦੇਖ ਕੇ ਹੋਰ ਬੱਚੇ ਆਏ ਨੇ ਉੱਧਰੋਂ। Thanks a lot.
100 for each? Give me three. Yes, give me three. ایہناں دا نا ایہہ حساب ہوندا پھلاں دا، نہ کھائیے، نہ کھائیے، جے کھان لگ پئیے بہت بھکھ لگدی اے۔ I will give you money, brother. Give me, give me. Thank you. Put it here. جتھے سڑک بندی ہوندی اے نا، اوتھے نال فصلاں دا بہت نقصان ہوندا۔ آہ ساری مکی ریتے نال بھری ہوئی اے، پتے ایہدے۔ ایں ہوا وجدی آ، ہوا جی۔ تے جیہو جیہا حال مکی دا، اج اوہو جیہا حال میرا۔ مینوں وی ایں ریتے نال بھریا ہویا ایہناں کاراں ٹرکاں نے۔ سکول دے جواک کم لائے ہوئے نیں صفائی کرن لئی۔ سوہنی گل اے۔ اپنے سکولاں دے جواکاں نوں صفائی کرن لا دین تاں کہ پترکار ਜਾ ਕੇ ਸ਼ਿਕਾਇਤ ਕਰ دیندا اے۔ ایتھے جواکاں توں کم کراؤندے تے کراؤنا وی چاہیدا۔ نکے ہوندے آپاں وی سکولاں چ بتھیرا کم کردے رہے صفائی سفوئی والا ایہو جیہا۔ Mzuzu, Mzungu going to Mzuzu. Malawi ਦੇ ਇਹਨਾਂ ਰਾਹਾਂ ਤੇ ਅੱਜ ਆਪਾਂ 60 ਕਿਲੋਮੀਟਰ ਦਾ ਪੈਂਡਾ ਕੱਢਿਆ ਤੇ 44 ਕਿਲੋਮੀਟਰ ਹੋਰ ਜਾਣਾ। ਮੇਰੇ ਕੋਲ ਆਹ ਸਵੀਟ ਕਾਰਨ ਸੀ। ਹੁਣ ਮੈਨੂੰ ਇਹ ਨਹੀਂ ਪਤਾ ਲੱਗਿਆ ਵੀ ਇਹਨੂੰ ਇਹ ਤੱਤਾ ਕਰਨਾ ਹੁੰਦਾ ਜਾਂ ਨਹੀਂ ਕਰਨਾ ਹੁੰਦਾ। ਇਹਦੀ ਕੇਨੀ ਉੱਤੇ ਵਾਹਵਾ ਕੋਈ ਲਿਖਿਆ, ਮੈਂ ਪੜ੍ਹਿਆ ਵੀ ਆ, ਉਹ ਕਹਿੰਦੇ ਥੋੜ੍ਹਾ ਜਿਹਾ ਤੱਤਾ ਕਰ ਸਕਦੇ ਹੋ, ਪਰ ਠੀਕ ਆ, ਇਸੇ ਤਰ੍ਹਾਂ ਹੀ ਖਾਧਾ ਜਾਊਗਾ ਇਹਨੂੰ। ਤੇ ਰਾਹ ਬਣਦਾ ਹੋਣਾ ਕਰਕੇ ਸਮੱਸਿਆ ਵਾਹਵਾ ਆਈ ਆ। ਉਹ ਜਵਾਕ ਨਿਕਲੇ ਆ, ਇੱਧਰ ਘਰ ਹੋਣਗੇ, ਮੱਕੀ, ਅੰਬ ਤੇ ਹੋਰ ਫਸਲਾਂ। ਤਕਰੀਬਨ 80 ਕਿਲੋਮੀਟਰ ਆਇਆ ਮੈਂ, 24 ਕਿਲੋਮੀਟਰ ਹਜੇ ਹੋਰ ਜਾਣਾ। ਅੱਜ ਦਾ ਦਿਨ ਲੰਮਾ ਦਿਨ ਆ, ਲੰਮੀ ਵਾਟ ਅੱਜ ਦੀ। ਤੇ ਨਿੱਕੇ ਨਿੱਕੇ ਨਗਰ ਖੇੜੇ, ਸ਼ਹਿਰ ਖੇੜੇ ਆਈ ਜਾਂਦੇ ਆ। Hello brother. ਇਹੋ ਜਿਹੇ ਮਿੱਤਰ ਬੇਲੀ ਜਿਹੜੇ ਮੈਨੂੰ ਪੁੱਛਦੇ ਆ ਸਫ਼ਰ ਬਾਰੇ, ਪਾਣੀ ਖਰੀਦਣਾ, ਖਾਲੀ ਬੋਤਲਾਂ ਰੱਖਣੀਆਂ, ਤੇ ਇਹੋ ਜਿਹੇ ਮੈਂ ਕੰਮ ਕਰਦਾ ਜਾਂਦਾ। ਇਹਨਾਂ ਦੁਕਾਨਾਂ ਤੇ ਇਹੋ ਜਿਹਾ ਕੁਛ ਮਿਲ ਜਾਂਦਾ। Three.
Give me three mango. ਅੱਜ ਸਾਰਾ ਕੁਝ ਖਾ ਲਿਆ, ਅਮਰੂਦ, ਕੇਲੇ ਤੇ ਅੰਬ। ਕਦੇ ਕਦੇ ਫਲ ਵਧੀਆ ਮਿਲ ਜਾਂਦੇ, ਬਸ ਰਵਾਂਡਾ, ਯੁਗਾਂਡਾ ਦੇ ਮੁਕਾਬਲੇ ਇਹਨਾਂ ਦੇਸ਼ਾਂ 'ਚ ਘੱਟ ਫਲ ਮਿਲਦੇ ਨੇ। How much for this? 500. Thank you. ਅੱਜ ਸਵੇਰ ਤੋਂ ਮੈਂ ਜਿਹੜੇ ਰਾਹ ਤੇ ਸਫ਼ਰ ਕਰੀ ਜਾਨਾ, ਇਹ ਸੜਕ ਸਿਰਫ ਇੰਨੀ ਚੌੜੀ ਆ। ਹਾਲਾਂਕਿ ਇਹ ਦੇਸ਼ ਦਾ ਇੱਕ ਵੱਡਾ ਹਾਈਵੇ ਆ, ਜਿਹੜਾ ਨਾਰਥ ਤੋਂ ਸਾਊਥ ਵੱਲ ਨੂੰ ਜਾਂਦਾ, ਜਾਂ ਸਾਊਥ ਨਾਰਥ ਕੁਛ ਮਰਜ਼ੀ ਕਹਿ ਲਈਏ ਆਪਾਂ। ਤੇ ਤਾਂ ਕਰਕੇ ਇਹਦੇ 'ਚ ਦੋ ਟਰੱਕ ਆ ਜਾਂਦੇ ਨਾ ਬਰਾਬਰ ਬਰੋਬਰ, ਤਾਂ ਕੋਈ ਵੀ ਸਵਾਰੀ ਨਾਲ ਨਹੀਂ ਰਹਿ ਸਕਦੀ। ਤਾਂ ਕਰਕੇ ਸਾਰਾ ਦਿਨ ਮੈਂ ਬਹੁਤ ਧਿਆਨ ਨਾਲ ਸਾਈਕਲ ਚਲਾਇਆ, ਕੱਚੇ ਥਾਵਾਂ ਤੇ ਵੀ ਚਲਾਇਆ, ਪਾਸੇ ਦੇ ਕੰਨੀ ਤੇ, ਜਾਂ ਪਿੱਛੇ ਨਿਗਾਹ ਰੱਖਦਾ ਰਿਹਾ ਮੈਂ ਵੀ ਪਿੱਛੋਂ ਕੋਈ ਟਰੱਕ ਆਉਂਦਾ ਤਾਂ ਫਿਰ ਨਾਲ ਦੀ ਨਾਲ ਆਪਾਂ ਸਾਈਕਲ ਥੱਲੇ ਲਾਹ ਲਈਦਾ ਇਹ। ਮਜ਼ੂਜ਼ੂ ਰਹਿ ਗਿਆ 21 ਕਿਲੋਮੀਟਰ ਤੇ ਦੇਸ਼ ਦੀ ਰਾਜਧਾਨੀ ਲਿਲੋਂਗਵੇ 350 ਕਿਲੋਮੀਟਰ ਆ। ਬਠਿੰਡੇ ਤੋਂ ਦਿੱਲੀ ਜਿੰਨੀ ਵਾਟ ਆ। ਤਿੰਨ ਕੁ ਦਿਨਾਂ ਦੇ ਵਿੱਚ ਆਪਾਂ ਲਿਲੋਂਗਵੇ ਪਹੁੰਚ ਜਾਂਗੇ। ਦਿਨ ਢਾਲੇ ਪਿਆ ਤੇ ਪਰਛਾਵੇਂ ਲੰਮੇ ਹੋਈ ਜਾਂਦੇ ਆ। ਸ਼ਹਿਰ ਮਜ਼ੂਜ਼ੂ ਦੇ ਨੇੜੇ ਆਪਾਂ ਤੇ ਮਜ਼ੂਜ਼ੂ ਤੋਂ ਪਹਿਲਾਂ ਇੱਕ ਆਹ ਗੋਲ ਪੱਥਰ ਵਾਲਾ ਸੋਹਣਾ ਪਹਾੜ ਆਉਂਦਾ ਹੈ। ਨਿੱਕੀ ਨਿੱਕੀ ਟ੍ਰੈਫਿਕ ਜਿਹੀ ਸਾਰੇ ਰਾਹ ਰਹੀ ਆ ਇਹ, ਤੇ ਰਾਹ ਤੰਗ ਹੋਣੇ ਕਰਕੇ ਮੈਨੂੰ ਤੰਗੀ ਹਮੇਸ਼ਾ ਹੀ ਰਹੀ। ਅੱਜ ਬਚਾ ਬਚਾ ਕੇ ਚੱਲਣਾ ਪਿਆ। No marriage for man to man or women to women. ਇਹ ਸਮੱਸਿਆ ਸਾਰੀ ਦੁਨੀਆ ਤੇ ਫੈਲਦੀ ਜਾਂਦੀ ਹੈ ਤੇ ਇਹਦਾ ਅਫਰੀਕਾ ਵਾਲੇ ਵੀ ਵਿਰੋਧ ਕਰਦੇ ਆ। ਮਜ਼ੂਜ਼ੂ ਦੇ ਆਪਾਂ ਬਿਲਕੁਲ ਨੇੜੇ ਆ, ਪਰ ਮਜ਼ੂਜ਼ੂ ਦੇ ਨੇੜੇ ਨੇੜੇ ਚੜ੍ਹਾਈਆਂ ਵਾਹਵਾ ਪਈ ਜਾਂਦੀਆਂ ਨੇ, ਤਾਂ ਕਰਕੇ ਟਾਈਮ ਲੱਗਦਾ ਇੱਥੇ। ਮੈਂ ਸਾਰਾ ਦਿਨ ਇਹਨਾਂ ਜਵਾਕਾਂ ਨੂੰ ਮਿਲਦਾ, ਇਹਨੇ ਸੜਕਾਂ ਦੇ ਕੰਢੇ ਤੇ ਬੈਠੇ ਹੁੰਦੇ ਆ, ਕੋਈ ਅੰਬ ਵੇਚ ਰਿਹਾ, ਕੋਈ ਕਿਵੇਂ, ਕੋਈ ਸਕੂਲੋਂ ਆ ਜਾ ਰਿਹਾ। ਤੇ ਇਹਨਾਂ 'ਚ ਬਹੁਤ ਕੁਛ ਜਵਾਕ ਮੇਰੇ ਤੋਂ ਪੈਸੇ ਮੰਗ ਲੈਂਦੇ ਵੀ "Give me money." ਜਿਹੜੇ ਪੈਸੇ ਮੰਗਦੇ ਉਹਨਾਂ ਨੂੰ ਪੈਸੇ ਨਹੀਂ ਮੈਂ ਦਿੰਦਾ। ਜਿਹੜੇ ਊਂ ਖੜ੍ਹੇ ਹੁੰਦੇ ਨੇ ਉਹਨਾਂ ਨੂੰ ਖਾਣ ਨੂੰ ਕੁਛ ਲੈ ਕੇ ਦੇ ਦਈਦਾ, ਕਦੇ ਅੰਬ ਲੈ ਕੇ ਦੇ ਤੇ, ਕਦੇ ਕੇਲੇ ਲੈ ਕੇ ਦੇ ਤੇ, ਇਹੋ ਜਿਹਾ ਕੁਛ। ਇਹਨਾਂ ਨਾਲ ਮੇਰਾ ਵੀ ਜੀਅ ਪਰਚਾਵਾ ਲੱਗਾ ਰਹਿੰਦਾ ਤੇ ਨਾਲੇ 10 ਮਿੰਟ ਮੈਨੂੰ ਉਹਨਾਂ ਕੋਲੇ ਖੜ੍ਹਨ ਦਾ ਮੌਕਾ ਮਿਲ ਜਾਂਦਾ। ਕਦੇ ਕਦੇ ਮੈਂ ਉਹਨਾਂ ਦੀ ਵੀਡੀਓ ਬਣਾਉਣਾ ਹੁੰਦਾ, ਜਿਹੜੇ ਛੋਟੇ ਬੱਚੇ ਮੇਰੇ ਕੋਲ ਆ ਜਾਂਦੇ, ਨੇੜੇ ਤੇੜੇ ਆ ਜਾਂਦੇ ਨੇ। ਬਹੁਤ ਸਾਰੇ ਮਿੱਤਰ ਬੇਲੀ ਮੈਨੂੰ ਇਹ ਪੁੱਛਦੇ ਵੀ ਇੱਥੇ ਦੇ ਲੋਕਾਂ ਦਾ ਧਰਮ ਕੀ ਆ। ਆਪਾਂ ਨਾ ਇਥੋਪੀਆ ਵਿੱਚ ਕਬੀਲੇ ਦੇਖੇ ਸੀਗੇ, ਇੱਥੋਂ ਦੇ ਲੋਕਾਂ ਦਾ ਪਹਿਲਾਂ ਕੋਈ ਧਰਮ ਨਹੀਂ ਹੁੰਦਾ ਸੀ, ਨਿਊਟਰਲ ਹੁੰਦੇ ਸੀ ਜਮਾਂ ਹੀ।
ਜਦੋਂ ਜਦੋਂ ਅੰਗਰੇਜ਼ਾਂ ਨੇ ਇਹਨਾਂ ਦੇਸ਼ਾਂ ਤੇ ਰਾਜ ਕੀਤਾ, ਅੰਗਰੇਜ਼ਾਂ ਨੇ ਕੀਤਾ, ਯੂਰਪੀਅਨਾਂ ਨੇ ਕੀਤਾ, ਤਾਂ ਈਸਾਈ ਧਰਮ ਦਾ ਪ੍ਰਚਾਰ ਹੋਇਆ ਇੱਥੇ। ਤੇ ਜਾਂ ਜਿਵੇਂ ਕੀਨੀਆ ਦਾ ਸਮੁੰਦਰ ਵਾਲਾ ਪਾਸਾ ਆ ਗਿਆ, ਤੰਜ਼ਾਨੀਆ ਦਾ ਸਮੁੰਦਰ ਵਾਲਾ ਪਾਸਾ ਆ ਗਿਆ, ਮੋਜ਼ੰਬੀਕ ਦਾ ਸਮੁੰਦਰ ਵਾਲਾ ਪਾਸਾ ਆ ਗਿਆ, ਉੱਥੇ ਉੱਥੇ ਕਿਸੇ ਵੇਲੇ ਅਰਬੀ ਆ ਕੇ ਹਮਲੇ ਕਰਦੇ ਰਹੇ ਆ ਇਹਨਾਂ ਤੇ। ਅਰਬੀਆਂ ਦਾ ਆਉਣ ਜਾਣ ਹੋਇਆ ਤੇ ਇੱਥੇ ਮੁਸਲਿਮ ਧਰਮ ਦਾ ਪ੍ਰਚਾਰ ਹੋਇਆ। ਸੋ ਐਂ ਜਿਹੀ ਗੱਲ ਆ, ਜਿਹੜੇ ਇਲਾਕੇ ਸਮੁੰਦਰ ਨੇੜੇ ਆ ਉੱਥੇ ਮਸਜਿਦ ਜ਼ਿਆਦਾ ਬਣੇ ਹੋਏ ਆ, ਜਿਹੜੇ ਇੱਧਰ ਆ ਗਏ, ਸਮੁੰਦਰ ਤੋਂ ਦੂਰ ਦੇ ਇਲਾਕੇ ਨੇ, ਇੱਥੇ ਚਰਚ ਜ਼ਿਆਦਾ ਬਣੇ ਹੋਏ ਆ। ਜਿਹੜੇ ਗਰਾਊਂਡ 'ਚ ਮੈਂ ਬੈਠਾ, ਇੱਥੇ ਵੀ ਆ ਚਰਚ ਬਣੀ ਹੋਈ ਆ ਨੇੜੇ। ਹੁਣ ਅੰਬ ਖਾ ਕੇ ਇੱਕ, ਫਿਰ ਆਪਾਂ ਗਾਂਹ ਨੂੰ ਚੱਲਦੇ ਆਂ। ਅੱਜ ਮੈਂ ਬਹੁਤੀ ਵੀਡੀਓ ਨਹੀਂ ਬਣਾਈ, ਉਹਦਾ ਕਾਰਨ ਇਹ ਕਿ ਮੇਰੇ ਫੋਨ ਦੀ ਬੈਟਰੀ ਸਵੇਰ ਦੀ ਲੋ ਆ ਤੇ ਪਾਵਰ ਬੈਂਕ ਮੇਰੇ ਮੁੱਕੇ ਹੋਏ ਆ। ਜਿੱਥੇ ਰਾਤ ਰਿਹਾ ਉੱਥੇ ਵੀ ਲਾਈਟ ਹੈ ਨਹੀਂ ਸੀ, ਜਿੱਥੇ ਪਰਸੋਂ ਰਾਤ ਰਿਹਾ ਉੱਥੇ ਵੀ ਲਾਈਟ ਹੈ ਨਹੀਂ ਸੀ। 20% ਆ, ਨੈੱਟ ਸਵੇਰ ਦਾ ਬੰਦ ਕੀਤਾ ਹੋਇਆ। ਇੱਕ ਵਾਰੀ ਘਰੇ ਗੱਲ ਕੀਤੀ ਆ, ਹੁਣ ਜਾ ਕੇ ਇਹਨੂੰ ਚਾਰਜ ਕਰੂੰਗਾ, ਫਿਰ ਅੱਗੇ ਗੱਲਬਾਤ ਕਰੂੰਗਾ। I am fine. How are you?
I'm fine. How are you?
Good. In which class you are?
Five.
Fifth class.
One, two.
You are in two? Second class. Good.
Yes.
Nice to meet you, brother. Take this.
Thank you.
Welcome. You are welcome. ਬਾਹਲੇ, ਸੌਰੀ ਯਾਰ, ਬਾਹਲੇ ਹਲੀਮੀ ਵਾਲੇ ਜਵਾਕ ਨੇ ਇਹ। ਬਾਏ। ਸੱਜੇ ਹੱਥ ਜਿਹੜੀ ਵੱਡੀ ਸਾਰੀ ਬਿਲਡਿੰਗ ਦਿਸਦੀ ਆ, ਮਜ਼ੂਜ਼ੂ ਦੀ ਯੂਨੀਵਰਸਿਟੀ ਆ, ਯੂਨੀਵਰਸਿਟੀ। ਤੇ ਇਹਦੇ ਅੱਗੇ ਗੇਟ ਤੇ ਜਾਂ ਕੰਸਟਰਕਸ਼ਨ ਵਾਲੀਆਂ ਥਾਵਾਂ ਤੇ ਚਾਈਨੀਜ਼ ਲਿਖੀ ਹੋਈ ਆ। ਚਾਈਨਾ ਕੋਈ ਵੀ ਪ੍ਰੋਜੈਕਟ ਕਰਦਾ ਇਹਨਾਂ ਦੇਸ਼ਾਂ ਦੇ ਵਿੱਚ, ਆਪਦੀ ਬੋਲੀ ਲਿਖਦਾ ਉਹਦੇ ਉੱਤੇ। ਇੱਥੋਂ ਜੇ ਮਜ਼ੂਜ਼ੂ ਸ਼ੁਰੂ ਹੋ ਜਾਂਦਾ ਤੇ ਮਜ਼ੂਜ਼ੂ ਦੇ ਰੰਗਾਂ ਢੰਗਾਂ ਤੋਂ ਪਤਾ ਲੱਗਦਾ ਵੱਡਾ ਸ਼ਹਿਰ ਆ। ਤੇ ਆਪਾਂ ਇੱਥੋਂ ਸਿੱਧੇ ਜਾਣਾ, ਸਿੱਧੇ ਜਾ ਕੇ 2-3 ਕਿਲੋਮੀਟਰ ਤੇ ਕੋਈ ਲੌਜ ਦੇਖਿਆ, ਅੱਜ ਦਾ ਟਿਕਾਣਾ ਉਧਰ ਨੂੰ ਕਰਾਂਗੇ। ਮਜ਼ੂਜ਼ੂ। 100। ਮਲਾਵੀ ਦੇ ਵਿੱਚ ਅੱਜ ਪਹਿਲਾ ਸੈਂਕੜਾ। ਇਦੂੰ ਪਹਿਲਾਂ ਮਲਾਵੀ 'ਚ 92 ਕਿਲੋਮੀਟਰ ਕੱਢਿਆ ਸੀ ਤੇ ਜਾਂ 75 ਤੇ ਇੱਕ ਦਿਨ 35 ਕਿਲੋਮੀਟਰ। ਪਹਿਲਾ ਸੈਂਕੜਾ ਦੇਸ਼ ਮਲਾਵੀ ਦੇ ਵਿੱਚ। ਅੱਜ ਸਹੀ 100 ਕਿਲੋਮੀਟਰ ਪੈਡਲ ਮਾਰਿਆ ਆਪਾਂ। 100 ਕਿਲੋਮੀਟਰ ਪੈਡਲ ਮਾਰ ਕੇ ਤੇ ਸਾਹਮਣੇ ਆ ਲੌਜ ਆ ਗਿਆ। ਇਹਦਾ ਨਾਂ ਪਤਾ ਨਹੀਂ ਕੀ ਆ ਯਾਰ। ਤੇ ਉਹ ਉੱਤੇ ਕਾਂ ਬੈਠੇ ਨੇ ਛੱਤ ਤੇ। ਇੱਥੇ ਕਮਰੇ ਬਣੇ ਹੋਏ ਨੇ ਤੇ ਇਹਨਾਂ 'ਚ ਕਮਰੇ 'ਚ ਅੱਜ ਆਪਾਂ ਟਿਕਾਣਾ ਕਰਾਂਗੇ। ਇੱਧਰਲੇ ਹੱਥ ਰਿਸੈਪਸ਼ਨ ਆ। ਸੋਹਣੀ ਜਗ੍ਹਾ, ਸ਼ਹਿਰ ਤੋਂ ਥੋੜ੍ਹਾ ਜਿਹਾ ਬਾਹਰ ਬਾਹਰ ਆ। ਮੈਂ ਸ਼ਹਿਰ ਵਿੱਚ ਤਾਂ ਨਹੀਂ ਵੜਿਆ ਕਿਉਂਕਿ ਟ੍ਰੈਫਿਕ ਵਧੀ ਜਾਂਦਾ ਸੀਗਾ।
This is a beautiful property, bro.
Yeah, little by little.
But this is some expensive also.
Yes, very expensive. Exactly. It's very expensive.
Very expensive?
Yeah.
You are owner of this property. You can give me some concession. African people are our brother. No?
Vision.
Yes.
Vision, the future.
30 is okay?
Yeah.
30 is okay?
Yes.
Good. Thank you. Bed and breakfast.
Yeah, bed and breakfast.
Breakfast. Thanks a lot, brother. Thank you.
Around the 6 o'clock and 9 o'clock.
Okay, 6 up to 9 o'clock breakfast.
No still.
Good. ਸੋਹਣੀ ਜਗ੍ਹਾ ਹੈ। ਇਹ ਹੋਟਲ 'ਚ ਮੈਂ ਰੁਕਿਆ, ਨਹਾਤਾ ਧੋਤਾ ਤੇ ਇੱਥੇ ਆਪਾਂ ਨੂੰ ਮਿਲਣ ਲਈ ਆਏ ਨੇ ਇਮਰਾਨ ਜੀ। इमरान जी, कैसे हो?
बस बढ़िया है पाजी, आप सुनाएं, आप कैसे हो?
मैं बहुत बढ़िया, बहुत बढ़िया, बहुत बढ़िया। अच्छा, आप इंडिया से हो?
ये जी, जी, जी।
गुजरात से?
गुजरात, गुजरात, भरूच।
भरूच।
भरूच से, या।
भरूच। तो यहाँ मज़ुज़ू में कितने इंडियंस हैं?
ऑलमोस्ट ये अपने वालों की 500-600 की वो पॉपुलेशन है।
500-600?
हाँ, 500-600 की है।
काफ़ी इंडियंस हैं।
इंडियंस, बिल्कुल, एशियंस है अपने।
गुड। एशियंस?
एशियन, अपना इंडियन, पाकिस्तान।
पाकिस्तान।
या मिक्स।
सभी हैं।
हाँ, सब है।
ਧੰਨਵਾਦ ਜੀ।
बिल्कुल, बिल्कुल जी।
ਤੇ ਇਮਰਾਨ ਜੀ ਮੇਰੇ ਲਈ ਖਾਣ ਪੀਣ ਨੂੰ ਲੈ ਕੇ ਆਏ ਨੇ ਰੋਟੀ ਟੁੱਕ। Thanks a lot ਬਾਈ ਜੀ।
नो प्रॉब्लम बना है नहीं, आप मेहमान हो हमारे यार।
जी।
हमारे मेहमान नवाजी बनती है आपकी।
Thank you, thank you. बहुत दिनों के बाद मुझे घर का खाना मिलने लगा है।
बिल्कुल।
हाँ, चलिए अंदर की तरफ चलते हैं जी। ਵਾਕਾਸਾਂਗਾ ਐਗਜ਼ੀਕਿਊਟਿਵ ਲੌਜ। ਬਾਈ ਇਮਰਾਨ ਹੁਣੀਂ ਰੋਟੀ ਪਾਣੀ ਲੈ ਕੇ ਆਏ ਸੀ, ਇੱਥੇ ਬਹਿ ਕੇ ਕੁਝ ਖਾਧਾ ਅਸੀਂ। ਬਾਅਦ ਦੇ ਵਿੱਚ ਉਹਨਾਂ ਦੀ ਗੱਡੀ 'ਚ ਬੈਠੇ ਤੇ ਸ਼ਹਿਰ ਮਜ਼ੂਜ਼ੂ ਦਾ ਗੇੜਾ ਦੇ ਕੇ ਆਏ ਹਾਂ। ਮਜ਼ੂਜ਼ੂ ਇੱਕ ਨਿੱਕਾ ਜਿਹਾ ਸ਼ਹਿਰ ਆ ਤੇ ਇਹ ਜ਼ਿਲ੍ਹਾ ਕਹਿ ਸਕਦੇ ਹਾਂ ਆਪਾਂ। ਹਾਈ ਕੋਰਟ ਬਣੀ ਹੋਈ ਹੈ ਇੱਥੇ, ਸੁਪਰ ਮਾਰਕੀਟ, ਪੈਟਰੋਲ ਸਟੇਸ਼ਨ, ਸਾਰਾ ਕੁਝ ਜਿਹੜਾ ਸ਼ਹਿਰਾਂ 'ਚ ਹੁੰਦਾ ਉਹ ਸਾਰਾ ਕੁਝ ਇੱਥੇ ਬਣਿਆ ਹੋਇਆ। ਸੋਹਣੀ ਗੱਲਬਾਤ ਆ। ਲੌਜ ਨਿਰੇ ਬਣੇ ਹੋਏ ਆ, ਜਿਹੜੇ ਰਹਿਣ ਦੇ ਟਿਕਾਣੇ ਜਿੱਥੇ ਆਪਾਂ ਰਹਿ ਰਹੇ ਹਾਂ ਨਾ, ਇਹੋ ਜਿਹੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਬਣੇ ਹੋਏ ਆ। ਇਮਰਾਨ ਬਾਈ ਹੁਣੀਂ ਮੈਨੂੰ ਕਿਵੇਂ ਮਿਲੇ ਨੇ? ਆਪਣੇ ਲਿਲੋਂਗਵੇ ਵਿੱਚ ਆਪਣੇ ਪੰਜਾਬੀ ਭਰਾ ਰਹਿੰਦੇ ਆ, ਨਿਰਭੈ ਸਿੰਘ ਬਰਾੜ। ਉਹਨਾਂ ਨੇ ਇਹਨਾਂ ਨੂੰ ਕਿਹਾ ਸੀ ਕਿ ਆਪਣਾ ਬੰਦਾ ਆ ਰਿਹਾ ਤੇ ਤੁਸੀਂ ਉਹਨਾਂ ਨੂੰ ਮਿਲਿਓ, ਨਾਲੇ ਪ੍ਰਸ਼ਾਦੇ ਪਾਣੀ ਦਾ ਸੌਖਾ ਹੋ ਜਾਊਗਾ ਤੇ ਨਾਲੇ ਗੱਲਾਂ ਬਾਤਾਂ ਕਰਨ ਦਾ। ਤੇ ਤਾਂ ਕਰਕੇ ਬਾਈ ਹੁਣੀਂ ਇੱਥੇ ਆਏ ਸੀ ਰੋਟੀ ਪਾਣੀ ਲੈ ਕੇ ਤੇ ਆਪਾਂ ਇੱਥੇ ਛਕਿਆ। ਇੰਡੀਅਨ ਰੈਸਟੋਰੈਂਟ ਦੋ ਨੇ ਸ਼ਹਿਰ ਦੇ ਵਿੱਚ, ਮਜ਼ੂਜ਼ੂ ਦੇ ਵਿੱਚ। ਮਜ਼ੂਜ਼ੂ ਦਾ ਜਿਹੜੀਆਂ ਬਹੁਤੀਆਂ ਬਿਲਡਿੰਗ ਇੱਥੇ ਬਣੀਆਂ ਹੋਈਆਂ ਨੇ, ਉਹਨਾਂ ਨੂੰ ਇੰਡੀਅਨ ਦੀਆਂ ਨੇ ਉਹ। 600-700, ਕਿੰਨੇ ਦੱਸੇ, 600-700 ਜਣਾ ਇੱਥੇ ਇੰਡੀਅਨਸ ਰਹਿੰਦਾ, ਵੱਡੀ ਗਿਣਤੀ ਆ ਇਹ। ਇਹ ਤੋਂ ਬਿਨਾਂ ਜਿਹੜੇ ਲਿਲੋਂਗਵੇ ਸ਼ਹਿਰ ਪੈਂਦਾ, ਬਲੰਟਰ ਆ, ਉੱਥੇ ਆਪਣੇ ਪੰਜਾਬੀ ਵੀ ਰਹਿੰਦੇ ਨੇ ਤੇ ਪੰਜਾਬੀਆਂ ਦੀਆਂ ਇੱਕ ਦੋ ਇੱਥੇ ਫੈਕਟਰੀਆਂ ਵੀ ਹੈਗੀਆਂ ਦੇਸ਼ ਮਲਾਵੀ ਦੇ ਵਿੱਚ। ਸੋ ਇਹੋ ਜਿਹਾ ਮਾਹੌਲ ਆ ਇਹ।
ਜਿਹੜੇ ਆਪਣੇ ਬੰਦੇ ਇੱਧਰ ਰਹਿੰਦੇ ਆ ਨਾ, ਕਮਾਈਆਂ ਕਰਦੇ ਨੇ, ਟੈਕਸ ਬਹੁਤ ਵੱਡੇ ਭਰਦੇ ਆ, ਟੈਕਸ ਸਰਕਾਰਾਂ ਚੰਗੇ ਲੈਂਦੀਆਂ ਨੇ ਇਹ। ਤੇ ਇਹਨਾਂ ਸਰਕਾਰਾਂ ਨੂੰ ਕਮਾਈ ਦਾ ਵੱਡਾ ਸਾਧਨ ਉਹ ਲੋਕ ਨੇ ਜਿਹੜੇ ਏਸ਼ੀਅਨ ਇੱਥੇ ਆ ਕੇ ਰਹਿੰਦੇ ਆ, ਆਪਦੇ ਬਿਜ਼ਨਸ ਕਰਦੇ ਆ, ਉਹ ਆਪਦੇ ਬਿਜ਼ਨਸ ਕਰਦੇ ਆ, ਇਹਨਾਂ ਲੋਕਾਂ ਨੂੰ ਵਿੱਚੋਂ ਰੁਜ਼ਗਾਰ ਮਿਲਦਾ, ਨੌਕਰੀਆਂ ਮਿਲਦੀਆਂ ਨੇ ਤੇ ਦੇਸ਼ ਦੀ ਆਰਥਿਕਤਾ ਤਾਂਹ ਚੜ੍ਹਦੀ ਆ। ਅਫਰੀਕਾ ਦੇ ਵਿੱਚ ਜਿੰਨੇ ਵੀ ਹੁਣ ਤੱਕ ਆਪਾਂ ਦੇਸ਼ ਘੁੰਮੇ ਆ ਤੇ ਜਿੰਨਾ ਕੁ ਉਹਦਾ ਮੈਂ ਮੋਟਾ ਜਿਹਾ ਨਤੀਜਾ ਕੱਢਿਆ, ਉਹ ਇਹੋ ਹੀ ਆ ਕਿ ਜਿੰਨੇ ਵੀ ਆਪਣੇ ਬੰਦੇ ਰਹਿੰਦੇ ਆ ਨਾ, ਉਹਨਾਂ ਬਿਨਾਂ ਇਹ ਦੇਸ਼ ਹਜੇ ਚੱਲਣ ਜੋਗੇ ਨਹੀਂ ਹੋਏ। ਜੇ ਆਪਾਂ ਆਖੀਏ ਵੀ ਆਪਦੇ ਆਪ ਸਾਰਾ ਕੁਝ ਚਲਾ ਲੈਣਗੇ, ਤਾਂ ਉਨੀ ਵਿਉਂਤਬੰਦੀ ਇਹਨਾਂ ਲੋਕਾਂ ਨੂੰ ਹਜੇ ਨਹੀਂ ਆਉਂਦੀ। ਹੁਣ ਪੜ੍ਹ ਲਿਖ ਰਹੇ ਆ, ਅਗਲੇ ਸਮੇਂ 'ਚ ਜਾ ਕੇ ਗੱਲਾਂ ਬਦਲ ਜਾਣਗੀਆਂ। ਤੇ ਅੱਜ ਦੀ ਰਾਤ ਆਪਾਂ ਇੱਥੇ ਰਹਿੰਦੇ ਹਾਂ ਮਜ਼ੂਜ਼ੂ ਦੇ ਵਿੱਚ। ਸਵੇਰੇ ਮਜ਼ੂਜ਼ੂ ਸ਼ਹਿਰ ਤੁਹਾਨੂੰ ਥੋੜ੍ਹਾ ਥੋੜ੍ਹਾ ਦਿਖਾਵਾਂਗੇ। ਮੈਂ ਤਾਂ ਦੇਖ ਆਇਆ ਸੀ, ਹਨੇਰਾ ਸੀਗਾ। ਤੇ ਆਪਾਂ ਮਾੜੀ ਮੋਟੀ ਖਰੀਦਦਾਰੀ ਕਰਕੇ ਇੱਥੋਂ ਫਿਰ ਸ਼ਹਿਰ ਦੇ ਵਿੱਚੋਂ ਬਾਹਰ ਨਿਕਲਦੇ ਨਿਕਲਦੇ ਅਗਲੇ ਰਾਹਾਂ ਤੇ ਪਵਾਂਗੇ। ਜੁੜੇ ਰਹੋ ਆਪਣੇ ਸਫ਼ਰ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ। ਵੀਡੀਓ ਨੂੰ ਲਾਈਕ ਕਰਿਓ ਤੇ ਹੇਠਾਂ ਕਮੈਂਟ ਜ਼ਰੂਰ ਕਰਿਓ। ਅੱਜ ਦਾ ਸਫ਼ਰ ਟੇਢਾ ਸੀ, ਔਖਾ ਸੀ ਸਫ਼ਰ ਥੋੜ੍ਹਾ ਜਿਹਾ, ਕਿਉਂਕਿ ਚੜ੍ਹਾਈਆਂ ਜ਼ਿਆਦਾ ਸੀ, ਚੜ੍ਹਾਈਆਂ ਉਤਰਾਈਆਂ, 100 ਕਿਲੋਮੀਟਰ ਪੂਰਾ ਪੈਂਡਾ ਕੱਢਿਆ ਮੈਂ ਅੱਜ। ਤੇ ਕੱਲ੍ਹ ਨੂੰ ਦੇਖਦੇ ਹਾਂ ਫਿਰ ਆਪਾਂ ਅਗਲੇ ਰੰਗ। ਦੇਸ਼ ਦੀ ਰਾਜਧਾਨੀ ਤੋਂ ਮੈਂ ਵਾਹਵਾ ਦੂਰ ਬੈਠਾ ਹਾਂ ਜੀ। 300, ਮੈਂ ਗੂਗਲ ਤੇ ਦੇਖਿਆ ਤੇ 377 ਕਿਲੋਮੀਟਰ ਦਿਖਾਇਆ ਉਹਨੇ, ਪਿੱਛੇ ਬੋਰਡ ਲੱਗਾ ਸੀ 348 ਦਾ। ਇਹ ਪਤਾ ਨਹੀਂ ਕੀ ਗੱਲਬਾਤ ਹੈ। ਮਿਲਦੇ ਹਾਂ ਆਪਾਂ ਕੱਲ੍ਹ ਨੂੰ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਲਾਈਕ ਜ਼ਰੂਰ ਕਰਿਓ ਤੇ ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ ਬਾਈ।